ਜਲੰਧਰ ਦੇ ਸਾਰੇ ਪੱਤਰਕਾਰ ਵੀਰ ਜਿਹੜੇ ਅੱਜ ਸਾਡੇ ਸ਼ਾਰਟ ਨੋਟਿਸ ਤੇ ਸਾਡੇ ਵਿੱਚ ਸਾਰੇ ਸਾਡੇ ਭੈਣ ਭਰਾ ਪੱਤਰਕਾਰ ਵੀਰ ਆਏ, ਮੈਂ ਉਹਨਾਂ ਦਾ ਭਾਰਤੀ ਜਨਤਾ ਪਾਰਟੀ ਪੰਜਾਬ ਜਲੰਧਰ ਵੱਲੋਂ ਸਵਾਗਤ ਕਰਦਾ ਹਾਂ। ਅੱਜ ਦਾ ਜਿਹੜਾ ਵਿਸ਼ੇ ਹੈ ਕਿ ਅਸੀਂ ਸਾਰਿਆਂ ਨੇ ਦੇਖਿਆ ਹੈ ਕਿ AamAadmiParty ਵੱਲੋਂ ਇੱਕ ਪ੍ਰੈਸ ਕਾਨਫਰੰਸ Operation Lotus ਨੂੰ ਲੈ ਕੇ BharatiyaJanataParty ਦੇ ਖਿਲਾਫ ਝੂਠੀ ਕੀਤੀ ਗਈ ਹੈ। ਉਸ ਦੇ ਉੱਤੇ ਪਾਰਟੀ ਦੇ ਵੱਲੋਂ ਪੱਖ ਰੱਖਣ ਦੇ ਲਈ ਅੱਜ ਸਾਡੇ ਵਿੱਚ ਮੁੱਖ ਰੂਪ 'ਚ ਸਾਡੇ ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਜੀ ਅੱਜ ਆਪਣਾ ਸਾਰਾ ਇਸ ਵਿਸ਼ੇ ਤੇ ਆਪਣੀ ਗੱਲਬਾਤ ਸਾਰਿਆਂ ਨਾਲ ਸਾਂਝੀ ਕਰਨਗੇ ਔਰ ਮੇਰੇ ਨਾਲ BharatiyaJanataParty ਜਲੰਧਰ ਦੇ ਮਹਾਮੰਤਰੀ ਰਜੇਸ਼ ਕਪੂਰ ਜੀ, ਉਹ ਵੀ ਅੱਜ ਦੀ ਇਸ ਪ੍ਰੈਸ ਵਾਰਤਾ 'ਚ ਸਾਡੇ ਨਾਲ ਹੈ।
ਇੱਧਰ ਰੱਖਿਓ, ਹਿੱਲੇ ਨਾ। ਟੀਵੀ ਤੇ ਇਹੀ ਚਲਾਣਾ, ਨਿਊਜ਼ 18 ਦਾ ਮੈਂ ਇਹੀ frame ਦਵਾਉਣ ਲੱਗਾ। ਇੱਥੇ ਰੱਖਿਓ, ਠੀਕ ਹੈ। ਸ਼ੀਤਲ ਭਾਈ ਦੇ ਫੇਰ ਚੱਲਦਾ ਮੈਂ ਨਾ।
ਤੇ ਮੈਂ ਜ਼ਿਆਦਾ ਸਮੇਂ ਨਾ ਲੈਂਦੇ ਹੋਏ ਸਿੱਧਾ ਸ਼ੀਤਲ ਅੰਗੁਰਾਲ ਜੀ ਨੂੰ ਬੇਨਤੀ ਕਰਾਂਗਾ ਕਿ ਅੱਜ ਤੇ ਇਸ ਝੂਠੇ ਭਰਮ ਜਿਹੜਾ ਫੈਲਾਇਆ ਜਾ ਰਿਹਾ AamAadmiParty ਦੇ ਵੱਲੋਂ, ਉਹਦੇ ਤੇ ਆਪਣੇ ਗੱਲਬਾਤ ਸਾਰੇ ਭਰਾਵਾਂ ਨਾਲ ਸਾਂਝੀ ਕਰਨ ਸ਼ੀਤਲ ਅੰਗੁਰਾਲ ਜੀ।
ਭਾਜੀ ਇਹਨੂੰ ਉਹ ਜੇ ਭਾਜੀ ਮਾਈਕ ਅੱਗੇ ਕਰ ਲਿਓ, ਮਾਈਕ ਅੱਗੇ ਕਰ ਲਿਓ, ਮਾਈਕ ਪੀਟੀਸੀ ਵਾਲਾ।
Thank you.
ਹਾਂਜੀ ਹਾਂਜੀ, ਠੀਕ।
ਤੁਸੀਂ ਜਾਣਾ, ਤੁਸੀਂ ਜਾਣਾ।
ਸਾਰੇ ਹੀ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਥੋੜਾ ਜਿਹਾ ਗਲਾ ਮੇਰਾ ਖਰਾਬ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਡੇ ਨਾਲ ਆਪਣੇ ਦਿਲ ਦੀ ਸਾਰੀ ਜਿਹੜੀ ਗੱਲ ਹੈ ਕਿ ਅਸੀਂ ਦੇਖ ਰਹੇ ਹਾਂ ਕਿ 2022 ਚ ਪੰਜਾਬ ਦੇ ਵਿੱਚ AamAadmiParty ਦੀ ਸਰਕਾਰ ਪੰਜਾਬ ਦੇ ਵਿੱਚ ਅਹਿਮ ਗਰੰਟੀਆਂ ਦੇ ਕੇ, ਅਹਿਮ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਸਰਕਾਰ ਬਣੀ ਸੀ, ਜਿਹਦਾ ਹਿੱਸਾ ਉਸ ਟਾਈਮ ਮੈਂ ਵੀ ਸੀ ਉਸ ਸਰਕਾਰ ਦਾ। ਕਿ ਉਸ ਸਰਕਾਰ ਨੇ ਜੋ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ, ਜੋ ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਕੀਤੀ, ਉੱਥੇ ਅੱਜ AamAadmiParty 2026 ਚੜ ਗਿਆ ਤੇ ਫੇਲ ਸਾਬਤ ਹੋ ਰਹੀ ਹੈ, ਆਪਣੇ ਕੰਮਾਂ ਤੋਂ ਫੇਲ। ਜੋ ਜੋ ਗਰੰਟੀਆਂ ਲੋਕਾਂ ਦੀ ਦੇਣ ਦੀ ਗੱਲ ਕੀਤੀ, ਵਾਅਦਿਆਂ ਦੀ ਗੱਲ ਕੀਤੀ ਸੀ, ਲੋਕਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ ਸੀ, ਅੱਜ ਹਰ ਇੱਕ ਵਾਅਦੇ ਦੇ ਉੱਤੇ AamAadmiParty fail ਦਿਖਾਈ ਦੇ ਰਹੀ ਹੈ। ਪਰ ਇੱਕ ਉਹਨਾਂ ਦੇ ਕੋਲ ਇੱਕ ਬਹੁਤ ਵੱਡੀ ਮੈਨੇਜਮੈਂਟ ਹੈ ਕਿ ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਦੇ ਆ। ਉਹਨਾਂ ਕੋਲ ਪਲੇਟਫਾਰਮ ਇੱਕ ਐਦਾਂ ਦਾ ਹੈ ਜਿਹਦੇ ਵਿੱਚ ਇੱਕ ਮੇਨ ਪੁਆਇੰਟ ਉਹਨਾਂ ਨੇ ਮਿਸ਼ਨ Lotus ਦਾ ਨਾਮ ਦਿੱਤਾ ਸੀ।
ਮੈਂ ਅੱਜ ਪੰਜਾਬ ਦੇ ਲੋਕਾਂ ਨੂੰ, ਪੂਰੇ ਦੇਸ਼ ਨੂੰ ਦੱਸਣਾ ਚਾਹ ਰਿਹਾ ਕਿ ਮੈਂ ਕੁਛ ਹੀ ਦੇਰ ਪਹਿਲਾਂ ਲਾਈਵ ਦੇਖਿਆ, ਮੇਰੀ ਛੋਟੀ ਭੈਣ ਸੰਗਰੂਰ ਤੋਂ MLA Narinder Kaur Bharat ਜੀ ਨੇ ਤੇ ਹੁਣੇ ਇੱਕ ਇੰਟਰਵਿਊ ਚੱਲ ਰਹੀ ਸੀ ਉਹਨਾਂ ਦੀ ਬਾਈਟ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਅੱਜ ਮਿਸ਼ਨ Lotus ਦੇ ਅੰਡਰ ਮੈਨੂੰ BharatiyaJanataParty ਖਰੀਦ ਫਰੋਖਤ ਦੀ ਜਿਹੜੀ ਮੈਨੂੰ ਵੀ ਆਫਰ ਦਿੱਤੀ ਹੈ। ਜਦ ਮੈਂ ਆਪਣੀ ਛੋਟੀ ਭੈਣ ਦਾ ਲਾਈਵ ਦੇਖ ਰਿਹਾ ਸੀ ਕਿ ਚਲੋ ਪਾਰਟੀ ਦੇ ਅੱਜ ਉਹ ਇੱਕ MLA ਆ, ਪਾਰਟੀ ਦੇ ਕਾਰਜਕਰਤਾ ਹੈ, ਪਰ ਪੰਜਾਬ ਦੇ ਲੋਕਾਂ ਨੂੰ ਇਹ ਝੂਠ ਨਾ ਬੋਲਣ। ਮੈਂ ਇਸ ਕਰਕੇ ਕਹਿ ਰਿਹਾ ਕਿ 14 ਸਤੰਬਰ 2022 ਨੂੰ AamAadmiParty ਨੇ ਬਹੁਤ ਵੱਡਾ ਇੱਕ ਪੰਜਾਬ ਦੇ ਵਿੱਚ ਮਿਸ਼ਨ Lotus ਦੇ ਉੱਤੇ ਸਭ ਤੋਂ ਪਹਿਲੇ ਸਾਨੂੰ ਸਾਰਿਆਂ ਨੂੰ ਚੰਡੀਗੜ੍ਹ ਦੇ ਵਿੱਚ 50 ਨੰਬਰ ਜਿਹੜੀ ਕੋਠੀ ਬੜੀ ਮਸ਼ਹੂਰ ਹੈ, ਸਾਨੂੰ 15-20 MLA ਉੱਥੇ ਬੁਲਾਏ, ਜਿਨ੍ਹਾਂ ਵਿੱਚੋਂ 14 MLA ਉੱਥੇ ਪਹੁੰਚੇ ਸੀ। AamAadmiParty ਨੇ 14 ਤਰੀਕ 50 ਨੰਬਰ ਜਿਹੜੀ ਕੋਠੀ ਬੜੀ ਮਸ਼ਹੂਰ ਹੈ, ਉੱਥੇ ਕੁਝ MLA ਨੂੰ ਬੁਲਾਇਆ, ਜਿਨ੍ਹਾਂ ਵਿੱਚੋਂ ਮੈਂ ਵੀ ਉਸ MLA ਦੇ ਨਾਲ ਸੀ। ਉਸ ਟਾਈਮ ਦੇ ਮੰਤਰੀ, ਉਸ ਟਾਈਮ ਦੇ ਸਾਡੇ MLA ਸਾਥੀ ਜਦੋਂ 50 ਨੰਬਰ ਕੋਠੀ 'ਚ ਜਾਂਦੇ ਆ, ਉੱਥੇ ਇੱਕ ਪਲਾਨ ਤਿਆਰ ਕੀਤਾ ਜਾਂਦਾ ਹੈ ਕਿ ਅੱਜ BharatiyaJanataParty ਦੇ ਖਿਲਾਫ ਇੱਕ DGP ਨੂੰ ਕੰਪਲੇਂਟ ਦੇਣ ਜਾਣੀ ਹੈ ਕਿ ਤੁਸੀਂ ਕਹਿਣਾ ਕਿ ਤੁਹਾਨੂੰ ਸਾਰਿਆਂ ਨੂੰ ਮਿਸ਼ਨ Lotus ਦੀਆਂ ਕਾਲਾਂ ਆਈਆਂ ਤੇ ਤੁਹਾਨੂੰ 25-25 ਕਰੋੜ ਦੇਣ ਦੀਆਂ ਜਿਹੜੀਆਂ ਗੱਲਾਂ ਕੀਤੀਆਂ। ਸਿਰਫ ਉਹਨਾਂ 14 MLA ਦੇ ਵਿੱਚੋਂ 3 MLA ਨੂੰ ਫੋਨ ਆਇਆ ਸੀ, ਜਿਨ੍ਹਾਂ ਵਿੱਚੋਂ ਇੱਕ ਮੈਂ ਸੀ ਅਤੇ ਮੇਰੇ ਦੋ ਸਾਥੀ ਹੋਰ ਸੀ। ਜਿਹੜਾ ਸਾਨੂੰ ਕਾਲ ਆਇਆ, ਜਿਹੜੇ ਨੰਬਰਾਂ ਤੋਂ ਸਾਨੂੰ 25-25 ਕਰੋੜ ਦੇਣ ਦੀਆਂ ਜਿਹੜੀ ਆਫਰਾਂ ਦਿੱਤੀਆਂ, ਉਹਨਾਂ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਨਾਮ ਯੂਜ਼ ਕੀਤਾ ਜਾਂਦਾ ਹੈ। ਮੈਂ ਸਾਰੇ ਜਿਹੜੇ ਨੰਬਰ ਹੈ ਜਿਹੜੇ ਮੇਰੇ ਫੋਨ ਦੇ ਉੱਤੇ ਜਿਹੜੇ ਆਏ ਸੀ ਮਿਸ਼ਨ Lotus ਨੂੰ ਲੈ ਕੇ, ਮੈਂ ਸਾਰਾ ਕੁਝ ਪੰਜਾਬ ਦੇ DGP ਸਾਹਿਬ ਨੂੰ ਕੰਪਲੇਂਟ ਦੇ ਮਾਧਿਅਮ ਦੇ ਨਾਲ ਉਹ ਨੰਬਰ ਦੇ ਕੇ, ਜਿਹਦੇ ਨਾਲ ਮੇਰੇ ਨਾਲ ਹਰਪਾਲ ਚੀਮਾ ਜੀ, ਸੀਨੀਅਰ MLA, ਸਾਡੇ ਮੰਤਰੀ ਸਾਹਿਬਾਨ, ਜਿਹਦੀ ਇੱਕ ਫੋਟੋ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਵੀ ਕਰ ਰਿਹਾ, ਜਿਹੜਾ ਇਸ ਟਾਈਮ ਡਿਪਟੀ ਸਪੀਕਰ ਹੈ ਰੂੜੀ ਸਾਹਿਬ, ਉਹ ਵੀ ਨਾਲ ਗਏ। ਇਹਨਾਂ ਦੇ ਵਿੱਚੋਂ ਇੱਕ ਸਾਡੀ ਮਹਿਲਾ MLA ਮੇਰੀ ਭੈਣ ਵੀ ਨਾਲ ਸੀ, ਜਿਹੜੀ ਸੈਕਿੰਡ ਟਾਈਮ MLA ਹੈ। ਜਿਸ ਟਾਈਮ ਸਾਨੂੰ 50 ਨੰਬਰ ਕੋਠੀ 'ਚ ਬੁਲਾਇਆ ਗਿਆ, ਘੱਟੋ ਘੱਟ 10 ਵਾਰ ਉਸ ਸੀਨੀਅਰ ਜਿਹੜੇ MLA, ਮੈਂ ਨਾਮ ਨਹੀਂ ਲੈ ਰਿਹਾ, ਸੈਕਿੰਡ ਟਾਈਮ MLA ਆ, ਉਹ ਵੀ ਮਹਿਲਾ ਹੈ, ਉਹਨੇ ਸਿਗਨੇਚਰ ਕਰਨ ਤੋਂ ਸਿੱਧਾ ਹੀ ਇਨਕਾਰ ਕੀਤਾ ਕਿ ਮੈਂ ਸਾਈਨ ਨਹੀਂ ਕਰਨੇ, ਕੱਲ ਨੂੰ ਕੇਂਦਰ ਸਰਕਾਰ ਦੇ ਤੁਸੀਂ ਗ੍ਰਹਿ ਮੰਤਰੀ ਨਾਲ ਪੰਗਾ ਲੈ ਰਹੇ ਹੋ, ਕੱਲ ਨੂੰ ਕੋਈ ਵੱਡੀ ਕਾਰਵਾਈ ਹੋਏਗੀ, ਮੈਂ ਸਾਈਨ ਨਹੀਂ ਕਰਨੇ ਇਹਦੇ ਤੇ। ਉਸ ਮਹਿਲਾ MLA ਨੇ ਸਾਈਨ ਵੀ ਨਹੀਂ ਕੀਤੇ। ਫਿਰ ਉਸ ਟਾਈਮ ਦੇ ਜਿਹੜੇ ਇੰਚਾਰਜ ਸੀ ਇਸ AamAadmiParty Punjab ਦੇ, ਜਿਹੜੇ 50 ਨੰਬਰ ਕੋਠੀ 'ਚ ਰਹਿੰਦੇ ਸੀ, ਰਾਜ ਸਭਾ ਦੇ ਮੈਂਬਰ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਉੱਥੋਂ ਭੇਜਿਆ ਤੇ ਮੈਨੂੰ ਕਿਹਾ ਕਿ ਜਾ ਕੇ ਸ਼ੀਤਲ ਅੰਗੁਰਾਲ ਗੱਲ ਕਰੇਗਾ, ਦੱਸੇਗਾ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹੜਾ AamAadmiParty ਦਾ ਸੈਕਟਰ 39 ਦੇ ਵਿੱਚ ਆਫਿਸ ਹੈ। ਪਰ ਜਿਹੜਾ ਨੰਬਰਾਂ ਤੋਂ ਮੈਨੂੰ ਕਾਲ ਆਈ ਸੀ, ਕਿਉਂਕਿ ਮੈਂ ਇਸ ਕਰਕੇ ਕਹਿ ਰਿਹਾ, ਮਿਸ਼ਨ ਲੋਟਸ ਦੀ ਜਿਹੜੀ FIR ਕੀਤੀ ਗਈ ਹੈ, ਜਿਹੜੀ ਵਿਜੀਲੈਂਸ ਨੇ ਕੀਤੀ ਹੈ, ਉਹ ਮੇਰੇ ਬਿਆਨਾਂ ਦੇ ਉੱਤੇ FIR ਕੀਤੀ ਗਈ ਸੀ, ਮੈਨੂੰ ਮੋਹਰਾ ਬਣਾਇਆ ਗਿਆ ਸੀ।
ਵੀਰੇ, ਪ੍ਰੈਸ ਕਾਨਫਰੰਸ ਤੇ ਆ ਨਾ।
ਪਰ ਜਦ ਜਦ ਮੈਂ AamAadmiParty ਦੇ ਨਜ਼ਦੀਕ ਹੋਇਆ, ਕਿਉਂਕਿ ਉਸ ਟਾਈਮ ਮੈਂ ਨਵਾਂ ਨਵਾਂ MLA ਸੀ, ਨਵਾਂ ਨਵਾਂ AamAadmiParty join ਕੀਤੀ ਸੀ, ਮੈਨੂੰ ਇਹਨਾਂ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਦਾ ਨਹੀਂ ਪਤਾ ਸੀ ਕਿ ਜਿਹੜੇ ਕਾਲ ਕਰਾਉਣ ਵਾਲੇ ਨੰਬਰ ਹੈ, ਉਹ ਵੀ AamAadmiParty ਦੇ ਹੀ ਪਲਾਨ ਕੀਤੇ ਹੋਏ ਲੋਕ ਜਿਹੜੇ ਮਿਸ਼ਨ ਲੋਟਸ ਦੀ ਗੱਲ ਕਰਦੇ ਸੀ, ਜਿਹਦਾ ਮੈਂ ਪਿਛਲੇ ਦਿਨ ਕਾਫੀ 1.5 ਸਾਲ ਪਹਿਲੇ ਉਸ ਦਾ ਮੈਂ ਜ਼ਿਕਰ ਵੀ ਕੀਤਾ, ਤੁਹਾਨੂੰ ਨੰਬਰ ਵੀ ਮੈਂ ਮੀਡੀਆ ਦੇ ਮਾਧਿਅਮ ਨਾਲ ਸ਼ੇਅਰ ਕੀਤੇ। ਪਰ ਅੱਜ ਸੇਮ ਪੋਜੀਸ਼ਨ ਫਿਰ ਉੱਥੇ ਖੜੀ ਹੋ ਗਈ ਹੈ ਕਿ 14 ਸਤੰਬਰ ਦੀ FIR ਕਰਾਈ 2022 ਦੀ, ਜਿਹਦੇ ਵਿੱਚ ਮੈਂ ਆਪਣਾ ਮੋਬਾਈਲ ਵੀ ਵਿਜੀਲੈਂਸ ਕੋਲ ਮੇਰਾ ਪਿਆ, ਆਈਫੋਨ ਮੇਰਾ ਵਿਜੀਲੈਂਸ ਕੋਲ ਪਿਆ, ਹਜੇ ਤੱਕ ਮੈਨੂੰ ਉਹ ਆਈਫੋਨ ਮਿਲਿਆ ਨਹੀਂ, ਜਿਸ ਆਈਫੋਨ ਦੇ ਵਿੱਚ ਉਹਨਾਂ ਲੋਕਾਂ ਦੀ ਆਡੀਓ ਸੀ ਜਿਨ੍ਹਾਂ ਲੋਕਾਂ ਨੇ ਮੈਨੂੰ ਚੰਡੀਗੜ੍ਹ ਦੇ ਵਿੱਚ ਲੇਕ ਦੇ ਬਾਹਰ ਬੁਲਾਇਆ ਸੀ, ਜਿਹੜੇ ਲੋਕ ਮੈਨੂੰ ਕਾਲ ਕਰਦੇ ਸੀ ਮਿਸ਼ਨ ਲੋਟਸ ਦੇ ਲਈ, ਜਿਹੜੇ ਲੋਕਾਂ ਦੇ ਨੰਬਰ ਸੀ। AamAadmiParty ਫੇਲ ਹੈ ਕਿ 4 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ FIR ਕੀਤੀ ਹੋਵੇ, ਮਿਸ਼ਨ ਲੋਟਸ ਦੇ ਲੋਕ ਹਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤੇ ਗਏ? ਜੇ AamAadmiParty ਕੰਮ ਕਰ ਰਹੀ ਹੈ, ਮੈਂ ਪੰਜਾਬ ਦੇ DGP ਨੂੰ ਪੁੱਛਣਾ ਚਾਹੁੰਦਾ ਕਿ DGP ਸਾਹਿਬ, 4 ਸਾਲ ਦੇ ਕਰੀਬ ਹੋਣ ਵਾਲੇ ਹੈ, ਤੁਸੀਂ ਇੱਕ FIR ਕੀਤੀ ਹੈ ਮੇਰੇ ਬਿਆਨਾਂ ਦੇ ਉੱਤੇ। ਮੇਰਾ ਜਿਹੜਾ ਮੋਬਾਈਲ ਆਈਫੋਨ ਹੈ, ਉਹ ਵੀ ਵਿਜੀਲੈਂਸ ਆਫਿਸ ਦੇ ਵਿੱਚ ਪਿਆ। ਮੈਂ ਉਹਨਾਂ ਲੋਕਾਂ ਦੇ ਮੋਬਾਈਲ ਨੰਬਰ ਦਿੱਤੇ, ਉਹਨਾਂ ਦੇ ਨਾਮ ਦੱਸੇ, ਅਜੇ ਤੱਕ ਇੱਕ ਵੀ ਦੋਸ਼ੀ ਜਿਹੜਾ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ। ਤੇ ਉਸ ਤੋਂ ਬਾਅਦ ਝੂਠ ਦਾ ਜਿਹੜਾ ਪੁਲਿੰਦਾ ਉਹਨੂੰ ਹੋਰ ਵੱਡਾ ਕੀਤਾ, ਇੱਕ ਸਪੈਸ਼ਲ ਸੈਸ਼ਨ ਬੁਲਾਇਆ ਗਿਆ। ਸੈਸ਼ਨ ਬੁਲਾਉਣ ਤੋਂ ਬਾਅਦ ਉੱਥੇ ਵੀ ਸਾਨੂੰ ਗੁੰਮਰਾਹ ਕੀਤਾ ਗਿਆ। ਮੇਰੇ ਕੋਲੋਂ ਉਸ ਪਵਿੱਤਰ ਸਸਨ ਵਿਧਾਨ ਸਭਾ ਦੇ ਅੰਦਰ ਮੇਰੇ ਕੋਲ ਫਿਰ ਬੁਲਾਇਆ, ਵਿਧਾਨ ਸਭਾ ਦੇ ਬਾਹਰ ਮੈਂ ਫਿਰ ਪ੍ਰੈਸ ਕਾਨਫਰੰਸ ਕੀਤੀ। ਪਰ ਜਿੱਦਾਂ ਜਿੱਦਾਂ ਅਸੀਂ AamAadmiParty ਦੇ ਨਜ਼ਦੀਕ ਹੁੰਦੇ ਗਏ, ਮੈਂ ਪ੍ਰੈਸ ਦੇ ਮਾਧਿਅਮ ਦੱਸਣਾ ਚਾਹੁੰਦਾ, ਇਹ ਲੋਕ ਜਦ ਜਦ AamAadmiParty ਦਾ ਗ੍ਰਾਫ ਡਿੱਗਦਾ, ਅੱਜ AamAadmiParty ਦੇ ਕੋਲ ਲੋਕ ਪੁੱਛਣਾ ਚਾਹੁੰਦੇ ਆ ਕ੍ਰਾਈਮ ਕਿੱਦਾਂ ਵੱਧਦੇ ਆ, ਅੱਜ ਲੋਕ ਪੁੱਛ ਰਹੇ ਆ ਰੋਜ਼ਗਾਰ ਨਹੀਂ ਮਿਲ ਰਿਹਾ। ਅੱਜ ਲੋਕ AamAadmiParty ਨੂੰ ਪੰਜਾਬ ਚੋਂ ਚਲਦਾ ਕਰਨ ਦੇ ਲਈ ਤਿਆਰ ਹੈ। ਜਦ ਜਦ ਪੰਜਾਬ ਦੇ ਵਿੱਚ AamAadmiParty ਦਾ ਗ੍ਰਾਫ ਨੀਚੇ ਡਿੱਗਦਾ, ਇਹ ਤਦ ਤਦ ਮਿਸ਼ਨ ਲੋਟਸ ਨੂੰ ਪੰਜਾਬ ਦੇ ਵਿੱਚ ਲਾਂਚ ਕਰ ਦਿੰਦੇ ਆ, ਮਿਸ਼ਨ ਲੋਟਸ ਲੈ ਆਉਂਦੇ ਆ। ਅੱਜ ਫੇਰ ਮਿਸ਼ਨ Lotus ਆ ਗਿਆ ਕਿ ਮੈਂ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਦੀ ਗੱਲ ਕੀਤੀ ਜਾ ਰਹੀ ਹੈ। ਮੈਂ ਪੁੱਛਣਾ ਚਾਹੁੰਦਾ, ਮੇਰੀ ਛੋਟੀ ਭੈਣ ਜ਼ਰੂਰ ਵਿਧਾਇਕ ਹੈ, ਕਿ ਤੁਹਾਨੂੰ ਜ਼ਰੂਰ ਇੱਕ ਵਾਰ ਜਿੱਦਾਂ ਮੈਨੂੰ ਮੇਰੇ ਸਾਥੀਆਂ ਨੂੰ ਗੁੰਮਰਾਹ ਕੀਤਾ ਸੀ, ਤੁਹਾਨੂੰ ਪਤਾ ਹੈ ਕਿ AamAadmiParty ਦਾ ਕੀ ਪਲਾਨ ਹੈ, AamAadmiParty ਕਿੱਦਾਂ ਇਸ ਚੀਜ਼ ਨੂੰ ਪਲਾਂਟ ਕਰਕੇ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ 'ਚ ਉਤਾਰਦੀ ਹੈ, ਬਾਅਦ ਚ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਅੱਜ ਸੂਬੇ 'ਚ ਮੁੱਖ ਮੰਤਰੀ AamAadmiParty ਦਾ ਹੈ, ਸੂਬੇ 'ਚ ਸਰਕਾਰ AamAadmiParty ਦੀ ਹੈ, ਤੇ ਜੇ ਮੈਂ ਉਹਨਾਂ ਲੋਕਾਂ ਦੇ ਮੋਬਾਈਲ ਨੰਬਰ ਦਿੱਤੇ ਹੈ, ਮੈਂ ਉਹਨਾਂ ਦੇ ਨੇਮ ਦਿੱਤੇ ਹੈ, ਇੱਕ FIR launch ਕੀਤੀ ਹੈ ਵਿਜੀਲੈਂਸ ਨੇ, ਕੀ ਗੱਲ 4 ਸਾਲ ਦੇ ਵਿੱਚ ਇਨਸਾਫ ਨਹੀਂ ਮਿਲ ਪਾਇਆ? ਬੰਦੇ ਨਹੀਂ ਫੜੇ ਗਏ? ਅੱਜ ਫਿਰ ਅਸੀਂ ਹਰਿਆਣਾ ਦੇ ਮੁੱਖ ਮੰਤਰੀ ਦੇ ਉੱਤੇ ਉਂਗਲ ਚੱਕ ਰਹੇ ਹਾਂ ਕਿ BJP ਨੂੰ ਸੰਗਰੂਰ ਦੇ ਵਿੱਚੋਂ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ, ਇਸ ਕਰਕੇ ਮੈਨੂੰ ਕੈਂਡੀਡੇਟ ਦੇ ਰੂਪ 'ਚ ਦੇਖਿਆ ਜਾ ਰਿਹਾ। ਮੈਡਮ, ਤੁਸੀਂ ਮੇਰੀ ਛੋਟੀ ਭੈਣ ਹੋ, ਤੁਸੀਂ MLA ਹੋ, ਪਰ ਤੁਸੀਂ ਜ਼ਰੂਰ ਦੇਖੋ ਤੁਹਾਡੇ ਉੱਤੇ ਵੀ ਪਿਛਲੇ ਸਾਲ ਬਹੁਤ ਕੁਝ ਲੱਗਿਆ, ਟਰੱਕ ਯੂਨੀਅਨ ਦੀਆਂ ਕਹਾਣੀਆਂ ਬਹੁਤ ਚੱਲੀਆਂ, ਉਹਦੇ ਉੱਤੇ ਅਜੇ ਤੱਕ ਤੁਸੀਂ ਕਲੀਅਰ ਨਹੀਂ ਕਰ ਪਾਏ। ਤੁਹਾਡੀ ਜਿਹੜੀ ਸਰਕਾਰ ਹੈ ਅੱਜ ਉਸ ਪਰਿਵਾਰ ਨੂੰ ਇਨਸਾਫ ਨਹੀਂ ਦੇ ਪਾਈ। ਅੱਜ ਲੋਕਾਂ ਦੇ ਜੋ ਉੱਥੇ ਹਾਲਾਤ ਹੋ ਰਹੇ ਆ ਸੰਗਰੂਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ, ਉਹ ਦੇਖਣ ਵਾਲੇ ਆ। ਪਰ ਮਿਸ਼ਨ Lotus ਨੂੰ ਮੈਂ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਕਹਾਂਗਾ, ਦੇਸ਼ ਦੇ ਲੋਕਾਂ ਨੂੰ, ਇਹ ਇਹਨਾਂ ਦਾ ਇੱਕ ਬੀ ਪਲਾਨ ਹੈ। ਜਦ ਵੀ ਆਮ ਆਦਮੀ ਦੇਖਦੀ ਹੈ ਕਿ ਸੂਬੇ ਦੇ ਵਿੱਚ ਲੋਕਾਂ ਨੂੰ ਭਰਮ ਫੈਲਾਉਣ ਦੇ ਲਈ, ਲੋਕਾਂ ਦੇ ਵਿੱਚ ਗੱਲ ਰੱਖਣ ਦੇ ਲਈ ਕੀ ਚੀਜ਼ ਲੱਭੀ ਜਾਵੇ, ਉਹ ਮਿਸ਼ਨ Lotus ਲੈ ਕੇ ਆ ਜਾਂਦੇ ਆ। ਪਰ ਅੱਜ ਅਗਰ ਤੁਸੀਂ ਸਰਕਾਰ ਕੰਮ ਕਰ ਰਹੀ ਹੈ, ਤੁਸੀਂ ਪਹਿਲੇ ਮੇਰੇ ਵਰਗੇ ਕਈ ਲੋਕਾਂ ਨੂੰ ਗੁੰਮਰਾਹ ਕੀਤਾ, ਮੇਰੇ ਵਰਗੇ ਕਈ ਲੋਕਾਂ ਨੂੰ ਇਸਤੇਮਾਲ ਕੀਤਾ, ਅੱਜ ਮੇਰੀ ਛੋਟੀ ਭੈਣ ਨਰਿੰਦਰ ਕੌਰ ਵੀ ਆ ਗਈ ਤੁਹਾਡੇ ਇਸੇ ਚੱਕਰ। ਪਰ ਇਵਨ ਜੇ ਤੁਸੀਂ ਇਨਸਾਫ ਦੇਣਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ, AamAadmiParty ਸਰਕਾਰ ਨੂੰ ਪੁੱਛਣਾ ਚਾਹੁੰਦਾ, ਤੇ ਫਿਰ ਅਜੇ ਤੱਕ ਮੈਨੂੰ ਇਨਸਾਫ ਕੋਈ ਨਹੀਂ ਮਿਲਿਆ। ਤੇ ਜੇ ਮੈਨੂੰ ਕਾਲ ਆਈ ਸੀ ਉਹ ਫੇਕ ਨਹੀਂ ਸੀ, ਤੇ ਫਿਰ ਕਿਉਂ ਨਹੀਂ ਬੰਦੇ ਫੜੇ ਗਏ? ਪੰਜਾਬ ਦੀ ਪੁਲਿਸ ਫੇਲ ਹੈ, ਆਪਣੇ ਅਫਸਰਾਂ ਤੇ ਕਾਰਵਾਈ ਕਰੋ ਫਿਰ, ਜਿਹੜੇ ਅਫਸਰਾਂ ਨੇ FIR ਦਰਜ ਕੀਤੀ ਸੀ।
ਇਹ ਅੰਗੁਰਾਲ ਸਾਹਿਬ, ਇੱਕ ਗੱਲ ਨਹੀਂ ਸਮਝ ਆਈ।
ਮੈਂ ਦੋ ਕਲੀਅਰ ਕਰ ਫਿਰ ਤੁਸੀਂ ਪੁੱਛ ਲਿਓ। ਇਹ ਸਿਰਫ ਤੇ ਸਿਰਫ ਇਹ ਅੱਜ ਪੰਜਾਬ ਦੇ ਵਿੱਚ ਹਰਿਆਣੇ ਦੀ ਤਰੱਕੀ ਨਹੀਂ ਦੇਖ ਪਾ ਰਹੇ ਕਿ ਹਰਿਆਣਾ ਕਿੰਨਾ ਪਿੱਛੇ ਸੀ, ਅੱਜ ਕਿੱਥੇ ਚਲਾ ਗਿਆ। ਅੱਜ ਲੋਕ ਹਰਿਆਣੇ ਦੀ ਸਰਕਾਰ ਕੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ ਦੇ ਵਿੱਚ ਦੇਸ਼ 'ਚ ਕੰਮ ਦੇਖ ਰਹੇ ਆ। ਅੱਜ ਇਹਨਾਂ ਕੋਲ ਉਹਦਾ ਜਵਾਬ ਨਹੀਂ ਹੈ। ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਨੂੰ ਝੂਠ ਬੋਲਣਾ ਕਿੱਦਾਂ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਨਾ ਹੈ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ 10 MLA ਮੇਰੇ ਨਾਲ ਗਏ ਸੀ, ਮੈਂ ਤੇ AamAadmiParty ਛੱਡ ਦਿੱਤੀ ਹੈ, ਇਹਨਾਂ ਨੂੰ ਇਨਸਾਫ ਮਿਲ ਗਿਆ? ਜਿਨ੍ਹਾਂ ਨੇ ਮੇਰੇ ਨਾਲ 10 ਲੋਕਾਂ ਦੇ ਸਿਗਨੇਚਰ ਕਰਵਾਏ ਸੀ ਕੰਪਲੇਂਟ ਦੇ ਉੱਤੇ, ਇਹਨਾਂ ਲੋਕਾਂ ਨੂੰ ਇਨਸਾਫ ਕਿਉਂ ਨਹੀਂ ਮਿਲਿਆ? ਮੈਂ ਤੇ ਹੋ ਸਕਦਾ ਕਿ ਆਮ ਆਦਮੀ ਛੱਡ ਦਿੱਤੀ ਹੈ, ਇਸ ਕਰਕੇ ਮੈਨੂੰ ਨਹੀਂ ਮਿਲਿਆ ਹੋਇਆ ਇਨਸਾਫ। ਜਿਹੜੇ ਅੱਜ 9 ਲੋਕ, ਜਿਨ੍ਹਾਂ ਦੇ ਵਿੱਚੋਂ ਵਿੱਤ ਮੰਤਰੀ ਸਾਹਿਬ ਵੀ ਮੇਰੇ ਨਾਲ ਗਏ ਸੀ, ਅੱਜ ਇਸ ਸੂਬੇ ਦੇ ਜਿਹੜੇ ਡਿਪਟੀ ਸਪੀਕਰ ਹੈ ਰੂੜੀ ਸਾਹਿਬ, ਉਹ ਵੀ ਮੇਰੇ ਨਾਲ ਗਏ ਸੀ, ਕੀ ਗੱਲ ਉਹਨਾਂ 9 ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ? ਫਿਰ ਸਿਰਫ ਤੇ ਸਿਰਫ ਅੱਜ ਇਹ ਮੈਂ ਦੱਸਣਾ ਚਾਹੁੰਦਾ, ਝੂਠ ਹੈ, ਕੋਈ ਮਿਸ਼ਨ Lotus ਨਹੀਂ ਹੈ। ਜਿਹੜੇ ਜਿਹੜੇ ਨੰਬਰਾਂ ਤੋਂ ਕਾਲ ਆਇਆ, ਇਮੀਡੀਏਟ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰੇ ਜਿਹਨਾਂ ਲੋਕਾਂ ਨੇ ਕਾਲ ਕੀਤੀ ਹੈ। ਇਹ ਦਿੱਲੀ ਦੇ ਵਿੱਚ ਵੀ ਤੁਸੀਂ ਦੇਖਿਆ ਸੀ AamAadmiParty ਦੇ ਕਾਰਜਕਰਤਾ ਨੇ ਕਿੱਦਾਂ ਕਿਹਾ ਸੀ ਕਿ ਜਦ ਪਿਛਲੀ ਵਾਰ ਸਰਕਾਰ ਨਹੀਂ ਬਣਦੀ ਸੀ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ ਕਿਹਾ ਕਿ ਮੈਨੂੰ ਜਿਹੜਾ ਸਿਮ ਔਰ ਮੋਬਾਈਲ ਹੈ ਆਮ ਆਦਮੀ ਪਾਰਟੀ ਨੇ ਲੈ ਕੇ ਦਿੱਤਾ, ਔਰ ਹਰਿਆਣੇ 'ਚ ਬੈਠ ਕੇ ਮੈਂ ਕਾਲਾਂ ਕੀਤੀਆਂ ਲੋਕਾਂ ਨੂੰ ਖਰੀਦ ਫਰੋਖਤ ਦੀਆਂ, ਜਿਹੜੇ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਬੋਲਿਆ ਸੀ। ਉਸੇ ਤਰੀਕੇ ਨਾਲ ਮੈਂ ਬੋਲ ਰਿਹਾ ਕਿ ਮੈਨੂੰ ਵੀ ਗੁੰਮਰਾਹ ਕੀਤਾ ਗਿਆ ਉਸ ਬ੍ਰੇਕਫਾਸਟ ਤੇ ਬੁਲਾ ਕੇ 50 ਨੰਬਰ ਕੋਠੀ ਦੇ ਵਿੱਚ ਸਵੇਰੇ 9 ਵਜੇ। ਉਹਦੇ ਤੋਂ ਬਾਅਦ ਮੇਰੇ ਕੋਲੋਂ ਮੇਰੇ ਬਿਆਨਾਂ ਦੇ ਉੱਤੇ ਜਿਹੜੀ FIR launch ਕੀਤੀ ਗਈ। 4 ਸਾਲਾਂ ਦੇ ਵਿੱਚ ਸਿਰਫ ਤੇ ਸਿਰਫ FIR ਕਰਾਉਣ ਤੱਕ ਮੈਨੂੰ ਲੈ ਕੇ ਨਾਲ ਗਏ, ਮੇਰੇ ਬਿਆਨ ਦਰਜ ਕਰਾਉਣ ਤੱਕ ਮੈਂ ਵਿਜੀਲੈਂਸ ਆਫਿਸ ਗਿਆ। ਅਗਰ ਸਪੈਸ਼ਲ ਸੈਸ਼ਨ ਬੁਲਾਉਣਾ ਸੀ, ਉੱਥੇ ਮੇਰਾ ਨਾਮ ਇਸਤੇਮਾਲ ਕਰਕੇ ਸਪੈਸ਼ਲ ਸੈਸ਼ਨ ਦੇ ਵਿੱਚ ਮੇਰੇ ਕੋਲ ਬਿਆਨਬਾਜ਼ੀ ਕਰਾਈ ਗਈ, ਪਰ ਦੋਸ਼ੀ ਕੋਈ ਵੀ ਫੜਿਆ ਨਹੀਂ ਗਿਆ। ਸਿਰਫ ਤੇ ਸਿਰਫ ਦੇਸ਼ ਦੀ ਜਿਹੜੀ ਸਰਕਾਰ ਹੈ ਭਾਰਤੀ ਜਨਤਾ ਪਾਰਟੀ ਦੀ, ਉਹਨੂੰ ਗੁੰਮਰਾਹ ਕਰਨ ਦਾ ਕੰਮ ਚੱਲ ਰਿਹਾ। ਇਸ ਕਰਕੇ ਮਿਸ਼ਨ ਲੋਟਸ ਨੂੰ ਮੈਂ ਜਿਹੜਾ ਇਹਨਾਂ ਦਾ ਜਿਹੜਾ ਇਹ ਪ੍ਰੋਡਕਟ ਹੈ ਇਹਨੂੰ ਅੱਗੇ ਸਾਬਤ ਕਰਦਾ ਔਰ ਪੰਜਾਬ ਦੇ ਲੋਕਾਂ ਨੂੰ ਕਹਾਂਗਾ ਕਿ ਇਹ ਲੋਕ ਗੁੰਮਰਾਹ ਕਰ ਰਹੇ ਆ, ਝੂਠ ਬੋਲ ਰਹੇ ਆ। ਜ਼ਰੂਰ ਇਹਨਾਂ ਦੇ ਉੱਤੇ ਕਿਸੇ ਗੱਲ ਦਾ ਯਕੀਨ ਨਾ ਕਰੋ, ਕਿਉਂਕਿ ਇਹਨਾਂ ਦੀ ਡਿਵੈਲਪਮੈਂਟ ਦੇ ਉੱਤੇ ਫੇਲਿੰਗ ਆ। ਅੱਜ ਉਸ ਫੇਲ ਡਿਵੈਲਪਮੈਂਟ ਨੂੰ ਸਿਰਫ ਛੁਪਾਉਣ ਦੇ ਲਈ ਜਿਹੜਾ ਇਹ ਮਿਸ਼ਨ ਲੋਟਸ ਦਾ ਸਹਾਰਾ ਲੈ ਰਹੇ ਆ। ਤੁਹਾਡਾ ਕੋਈ ਸਵਾਲ ਹੈ?
ਅੰਗੁਰਾਲ ਸਾਹਿਬ, ਮੈਨੂੰ ਇੱਕ ਗੱਲ ਨਹੀਂ ਸਮਝ ਆਈ। ਤੁਸੀਂ ਕਹਿੰਦੇ ਹੋ, ਤੁਸੀਂ ਕਲੇਮ ਕਰਦੇ ਹੋ ਇਨਫੈਕਟ ਕਿ ਤੁਸੀਂ ਉਹਨਾਂ ਦੇ ਕਹਿਣ ਦੇ ਉੱਤੇ FIR ਤੱਕ ਲਾਂਚ ਕਰਵਾ ਦਿੱਤੀ, ਤੁਸੀਂ ਉਹਨਾਂ ਦੇ ਕਹਿਣ ਦੇ ਉੱਤੇ ਪ੍ਰੈਸ ਕਾਨਫਰੰਸਸ ਕਰ ਦਿੱਤੀਆਂ, ਤੁਹਾਡੀਆਂ ਸ਼ਿਕਾਇਤਾਂ ਗਈਆਂ, ਕੰਪਲੇਂਟਸ ਗਈਆਂ, ਸਾਰਾ ਕੁਝ ਤੁਸੀਂ ਉਹਨਾਂ ਦੇ ਕਹਿਣ ਤੇ ਕੀਤਾ। That means ਉਹਨਾਂ ਨੇ ਤੁਹਾਡੇ ਤੋਂ ਕਰਵਾਇਆ ਨਹੀਂ ਹੈ, ਤੁਸੀਂ ਆਪਣੀ ਵਿਸ਼ ਦੇ ਆਧਾਰ ਦੇ ਉੱਤੇ ਆਪਣੇ ਵਿਲਫੁਲੀ ਕੀਤਾ। ਨਹੀਂ ਤਾਂ ਤੁਸੀਂ ਕਲੇਮ ਕਰਦੇ ਹੋ ਕਿ ਇੱਕ ਹੋਰ MLA ਸੀ ਜਿਹਨੇ ਇਨਕਾਰ ਕਰ ਦਿੱਤਾ ਸਾਈਨ ਕਰਨ ਤੋਂ, ਤੁਸੀਂ ਨਹੀਂ ਕਰ ਸਕਦੇ ਸੀ?
ਮੈਨੂੰ ਕਾਲ ਆਈ ਸੀ, ਮੈਂ ਕੀ ਕਹਿ ਰਿਹਾ ਕਿ ਮੇਰੇ ਮੋਬਾਈਲ ਦੇ ਉੱਤੇ ਵਿਦੇਸ਼ ਦੇ ਨੰਬਰਾਂ ਤੋਂ ਕਾਲ ਆਈ ਸੀ।
ਤੁਹਾਨੂੰ ਕਾਲ? ਨਹੀਂ, ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਉੱਥੇ ਕਮਰੇ 'ਚ ਬੁਲਾਇਆ ਗਿਆ।
ਮੇਰਾ ਜਵਾਬ ਲੈ ਲਓ, ਮੇਰਾ ਜਵਾਬ ਲੈ ਲਓ। ਫਸਟ ਬੰਦਾ ਮੈਂ ਜਿਹਨੂੰ ਕਾਲ ਆਈ ਹੈ, ਮੇਰੇ ਤੋਂ ਬਾਅਦ ਰਮਨ ਅਰੋੜੇ ਨੂੰ ਕਾਲ ਆਈ ਸੀ, ਠੀਕ ਹੈ, ਤੀਸਰੇ MLA, ਬਾਕੀ ਕਿਸੇ MLA ਨੂੰ ਕਾਲ ਨਹੀਂ ਆਈ। ਸਾਰਿਆਂ ਨੂੰ ਕਿਹਾ ਕਿ ਕਾਲ ਆਈ ਹੈ। ਮੇਰੇ ਮੋਬਾਈਲ ਦੇ ਵਿੱਚ ਉਹ ਨੰਬਰ ਸੀ, ਕੁਝ ਨੰਬਰ ਇੰਡੀਆ ਦੇ ਆ, ਕੁਝ ਨੰਬਰ ਇੰਡੀਆ ਤੋਂ ਬਾਹਰ ਦੇ ਆ, ਅਤੇ ਮੈਨੂੰ ਬਾਅਦ ਦੇ ਵਿੱਚ ਉਹਦੀ ਪੈਸਿਆਂ ਦੀ ਆਫਰ ਦਿੱਤੀ ਜਾਂਦੀ ਹੈ, ਮੈਨੂੰ ਲੇਕ ਤੇ ਬੁਲਾਇਆ ਜਾਂਦਾ ਹੈ। ਐਡਵੋਕੇਟ ਕੋਈ ਸ਼ਖਸ ਸੀ ਜਿਨ੍ਹਾਂ ਦਾ ਮੈਂ ਨਾਮ, ਜਿਨ੍ਹਾਂ ਦੇ ਮੈਂ ਨੰਬਰ, ਜਿਨ੍ਹਾਂ ਦੀ ਮੈਂ ਆਡੀਓ DGP Punjab ਅਤੇ ਵਿਜੀਲੈਂਸ ਆਫਿਸ ਦਿੱਤੀ।
ਸਰ, ਮੈਂ ਸਾਰਾ ਮੰਨਦਾ।
ਮੇਰੇ ਕਹਿਣ ਦਾ ਮਤਲਬ ਹੈ ਕਿ ਮੈਨੂੰ ਕਿੱਦਾਂ ਕਲੀਅਰ ਪਤਾ ਲੱਗਿਆ ਕਿ ਜਦ ਮੈਂ ਭਾਰਤੀ ਜਨਤਾ ਪਾਰਟੀ 'ਚ ਆਇਆ ਸੀ, ਆਮ ਆਦਮੀ ਪਾਰਟੀ ਛੱਡਣਾ ਚਾਹੁੰਦਾ ਸੀ, ਉਸੇ ਹੀ ਨੰਬਰਾਂ ਤੋਂ 2 ਸਾਲਾਂ ਬਾਅਦ ਜਿਹੜੇ ਨੰਬਰਾਂ ਤੋਂ ਮੈਨੂੰ 25-25 ਕਰੋੜ ਦੀਆਂ ਆਫਰਾਂ ਦਿੰਦੇ ਸੀ, ਮੈਂ ਵੀ ਸਮਝਦਾ ਸ਼ਾਇਦ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਬੰਦਾ ਕਰਵਾ ਰਿਹਾ। ਜਦ ਮੈਂ ਭਾਜਪਾ ਜੁਆਇਨ ਕਰ ਲਈ, ਉਸੇ ਹੀ ਨੰਬਰਾਂ ਤੋਂ, ਜਿਸ ਨੰਬਰਾਂ ਤੋਂ 25-25 ਕਰੋੜ ਦੀਆਂ ਆਫਰਾਂ ਆਉਂਦੀਆਂ ਸੀ, ਉਸੇ ਹੀ ਨੰਬਰਾਂ ਤੋਂ ਮੈਨੂੰ 2 ਸਾਲ ਬਾਅਦ ਦੁਬਾਰਾ ਫੋਨ ਆਇਆ। ਉਹਦੇ ਤੋਂ ਬਾਅਦ ਜਿਹੜੀ ਕਹਾਣੀ ਹੈ, ਮੈਂ DGP ਸਾਹਿਬ ਨੂੰ ਜਿਹੜੀ ਕੰਪਲੇਂਟ ਕਰ ਚੁੱਕਾ, ਮੇਲ ਦੇ ਮਾਧਿਅਮ ਨਾਲ ਵੀ, ਲਿਖਤੀ ਕੰਪਲੇਂਟ ਵੀ, ਕਿ ਉਹ ਨੰਬਰ ਉਹੀ ਨੰਬਰ ਜਿਹੜੇ 2 ਸਾਲ ਪਹਿਲੇ ਮੈਨੂੰ ਆਏ ਸੀ, ਉਹ ਅੱਜ 2 ਸਾਲ ਬਾਅਦ ਦੁਬਾਰਾ ਮੈਨੂੰ ਕਿੱਦਾਂ ਆ ਗਏ। ਅਜੇ ਤੱਕ DGP ਸਾਹਿਬ ਵੱਲੋਂ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ।
ਨਹੀਂ ਸਰ, ਮੈਂ ਤੁਹਾਡਾ ਕਲੇਮ ਮੈਂ ਮੰਨਦਾ ਹਾਂ
ਫਿਰ ਉੱਤੇ FIR ਦਰਜ ਕਿਉਂ ਨਹੀਂ ਹੋਈ? ਕਿਉਂਕਿ ਪਹਿਲੀ ਕੰਪਲੇਂਟ ਤੇ FIR ਦਰਜ ਹੋ ਰਹੀ ਹੈ, ਤੁਸੀਂ ਕਹਿ ਰਹੇ ਉਹੀ ਨੰਬਰ ਤੋਂ ਦੁਬਾਰਾ ਕਾਲ ਆਂਦੀ, FIR ਕਿਉਂ ਨਹੀਂ ਦਰਜ ਹੋਈ ਫਿਰ?
ਮੈਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਗਿਆ ਸੀ ਨਾ, ਇਸ ਕਰਕੇ ਕਹਿ ਰਿਹਾ।
ਸਰ,
ਮੈਂ ਕਹਿੰਦਾ 9 MLA ਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਛੱਡ ਦਿਓ।
ਸੈਂਟਰ
ਸਰ, ਇੱਕ ਸਵਾਲ ਦਾ ਜਵਾਬ ਦੇ ਦਿਓ ਪਲੀਜ਼। ਤੁਸੀਂ ਕਹਿੰਦੇ ਹੋ ਕਿ ਤੁਸੀਂ ਉਸ ਕਮਰੇ 'ਚ ਗਏ ਚੰਡੀਗੜ੍ਹ ਜਿੱਥੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ।
ਸ਼ੀਸ਼ ਮਹਿਲ 50 ਨੰਬਰ ਵਾਲਾ।
ਮੈਂ ਬਿਲਕੁਲ ਮੰਨਦਾ, ਤੁਸੀਂ ਗਏ ਉੱਥੇ, ਤੁਸੀਂ ਸਾਰੀ ਉਹਨਾਂ ਦੀ ਕਨਵਰਸੇਸ਼ਨ ਵੀ ਸੁਣੀ, ਤੁਸੀਂ ਉਹਨਾਂ ਦੇ ਕਹਿਣ ਦੇ ਉੱਤੇ FIR ਵੀ ਕਰਤੀ, ਉਹਨਾਂ ਦੇ ਕਹਿਣ ਤੇ ਕਾਨਫਰੰਸਸ ਵੀ ਕਰਤੀਆਂ ਕਿ ਮੈਨੂੰ ਫੋਨ ਆ ਰਹੇ ਆ। That means ਤੁਸੀਂ ਉਹਨਾਂ ਦੇ ਗੱਲਾਂ ਦੇ ਵਿੱਚ ਆ ਕੇ, ਉਹਨਾਂ ਦੀ ਗੱਲ ਮੰਨ ਕੇ ਆਪਣੇ ਵਿਲਫੁਲੀ ਤੁਸੀਂ ਐਕਟ ਕੀਤਾ।
ਮੈਂ ਕਹਿ ਚੁੱਕਾ।
ਜਦ ਕਿ ਔਨ the same time ਤੁਸੀਂ ਇਹ ਵੀ ਕਲੇਮ ਕਰਦੇ ਹੋ ਕਿ ਉੱਥੇ ਦੀ ਇੱਕ MLA ਸੀਗੀ ਜਿਹਨੇ ਸਾਈਨ ਕਰਨ ਤੱਕ ਤੋਂ ਇਨਕਾਰ ਕਰ ਦਿੱਤਾ, ਉਹ ਤੁਸੀਂ ਵੀ ਕਰ ਸਕਦੇ ਸੀਗੇ।
ਕਿਉਂਕਿ
ਇਹ ਤੁਹਾਡੀ ਵਿਸ਼ ਸੀ।
ਬ੍ਰਦਰ, ਬ੍ਰਦਰ, ਮੇਰੀ ਫੇਰ ਮੈਂ ਲਾਈਵ ਦੱਸ ਰਿਹਾ ਸਾਰੇ ਮੀਡੀਆ ਦੇ ਮਾਧਿਅਮ ਨਾਲ, ਮੈਂ ਉਹ ਇਨਸਾਨ ਸੀ ਜਿਹਨੂੰ ਕੋਲ ਆਈ ਸੀ।
ਦੋ ਹੋਰ ਵੀ
ਜਿਹੜੇ ਉਹ ਮਹਿਲਾ MLA ਹੈ, ਉਹਨੂੰ ਕੋਲ ਨਹੀਂ ਆਈ, ਉਹਦੇ ਕੋਲ ਜ਼ਬਰਦਸਤੀ ਸਾਈਨ ਕਰਾ। ਜਿਹੜੇ 7 MLA ਉਹਨਾਂ ਵਿੱਚ ਹੋਰ ਹੈ, ਉਹਨਾਂ ਨੂੰ ਕੋਲ ਵੀ ਨਹੀਂ ਆਈ। ਉਹਨਾਂ ਕੋਲੋਂ ਮੈਂ ਸਾਈਨ ਕੀਤੇ ਨੇ, ਮੈਂ ਕਿਹਾ ਮੈਨੂੰ ਕੋਲ ਆਈ ਹੈ, ਮੈਂ ਕਹਿ ਕੇ ਰਿਹਾ।
ਬਟ ਤੁਸੀਂ ਇਨਕਾਰ ਵੀ ਨਹੀਂ ਕੀਤਾ। ਬਟ ਤੁਸੀਂ ਸਾਈਨ ਕਰਨ ਤੋਂ ਇਨਕਾਰ ਵੀ ਨਹੀਂ ਕੀਤਾ।
ਮੈਨੂੰ ਕੋਲ ਆਈ ਹੈ, ਮੈਂ ਕਿੱਦਾਂ ਇਨਕਾਰ ਕਰਦਾ?
ਤੁਸੀਂ ਤਾਂ
ਇਨਕਾਰ ਨਹੀਂ ਕਰ ਰਿਹਾ ਨਾ। ਮੇਰੇ ਕਹਿੰਦੇ FIR ਹੋਈ ਹੈ। ਪੰਜਾਬ ਦੇ ਵਿੱਚ ਇੱਕੋ ਹੀ FIR ਦਰਜ ਕੀਤੀ ਗਈ ਹੈ, ਜਿਹੜੀ 14 ਸਤੰਬਰ 2022 ਨੂੰ ਆ FIR ਮੇਰੇ ਬਿਆਨਾਂ ਤੇ ਕੀਤੀ ਹੈ, ਕਿਸੇ ਹੋਰ ਦੇ ਬਿਆਨਾਂ ਤੇ ਕੋਈ ਨਹੀਂ ਕੀਤੀ।
ਪਰ ਅਮਿਤ ਸ਼ਾਹ ਜੀ ਦਾ ਨਾਮ ਤਾਂ ਤੁਸੀਂ ਵੀ ਲਿਆ
ਦੋ ਫੋਨ ਜਿਹੜੇ
ਮੈਂ
ਸੀਗਾ।
ਮੁੱਦੇ ਆਏ ਉਹ
ਜਿਹੜੀ ਮੇਰੀ ਆਡੀਓ ਦੇ ਵਿੱਚ ਹੈ, ਜਿਹੜਾ ਸ਼ਖਸ ਆਮ ਆਦਮੀ ਪਾਰਟੀ ਨੇ ਜਿਹੜੇ ਲੋਕਾਂ ਨੂੰ ਕੋਲ ਕਰਵਾਉਂਦੀ ਹੈ, ਉਹਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਨਾਮ ਲਿਆ ਜਾ ਰਿਹਾ।
ਹਾਂ ਹਾਂ ਹਾਂ। ਟੋਟਲ ਕਿੰਨੇ ਉੱਥੇ MLA ਸੀਗੇ?
14 MLA ਸੀ,
14 ਦੇ ਵਿੱਚੋਂ ਤਿੰਨ ਹੀ ਕਾਲ ਆਈ ਹੈ।
ਇਹ ਤਿੰਨਾਂ ਨੂੰ ਕੋਲ ਆਈ ਸੀ, 9 ਨੇ ਸਾਈਨ ਕੀਤੇ ਸੀ।
ਅੱਛਾ, ਤੇ ਚਾਰ ਨੇ ਨਹੀਂ ਕੀਤੇ।
ਔਰ ਉਦੋਂ ਤੁਸੀਂ ਇਹ ਡਿਕਲੇਅਰ ਕੀਤਾ ਸੀਗਾ ਕਿ ਸਾਨੂੰ ਪੂਰੀਆਂ ਆਫਰਾਂ ਦਿੱਤੀਆਂ ਗਈਆਂ ਉਸ ਟਾਈਮ ਤੇ, ਜਦੋਂ ਤੁਸੀਂ AamAadmiParty ਪਾਰਟੀ 'ਚ ਸੀਗੇ।
ਮੇਰੇ ਕੋਲ ਅੱਜ ਵੀ ਆਡੀਓ ਪਈਆਂ, ਅੱਜ ਵੀ ਮੇਰੇ ਕੋਲ ਆਡੀਓ ਪਈਆਂ, ਪਰ ਮੇਰਾ ਮੋਬਾਈਲ ਹੀ ਵਾਪਸ ਦੇ ਦੇਣ।
MLAs ਨੇ ਫੇਕ ਸਾਈਨ,
ਚਲੋ ਇਹ
ਦੋਸ਼ੀ ਨਹੀਂ ਫੜੇ ਜਾਂਦੇ। ਮੇਰੇ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਹੈ, DGP ਸਾਹਿਬ ਨੂੰ, ਕਿ ਦੋਸ਼ੀ ਨਹੀਂ ਫੜੇ ਗਏ, ਮੇਰਾ ਮੋਬਾਈਲ ਤਾਂ ਵਾਪਸ ਕਰ ਦਿਓ।
ਬਾਕੀ MLAs ਨੇ ਫੇਕ ਸਾਈਨ ਕੀਤੇ।
ਨਰਿੰਦਰ ਕੌਰ ਭਰਾਜ ਨੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਸਾਹਮਣੇ ਆ ਕੇ ਕੀਤੀ ਹੈ, ਹਰਿਆਣਾ ਦੇ CM ਤੇ ਐਵੇਂ ਤਾਂ ਨਹੀਂ ਕੋਈ ਐਲੀਗੇਸ਼ਨ ਲਾਇਆ ਹੋਣਾ ਕਿ ਤੁਹਾਨੂੰ ਕੀ ਲੱਗਦਾ ਹੈਗਾ ਆ? ਪ੍ਰੂਫ ਮੰਗੇਗੀ BJP ਇਹਨਾਂ ਤੋਂ?
ਨਰਿੰਦਰ ਕੌਰ ਭਰਾ ਜੀ ਮੇਰੀ ਛੋਟੀ ਭੈਣ ਹੈ। CM ਸਾਹਿਬ ਦਾ ਤੇ ਨਰਿੰਦਰ ਕੌਰ ਭਰਾਜ ਦਾ ਬਹੁਤ ਜ਼ਮੀਨੀ ਸੰਬੰਧ ਆਪਣਾ ਦੇਸ਼ ਦੇ ਵਿੱਚ ਅੱਜ ਹਰਿਆਣੇ ਤੋਂ ਕੰਮ ਕਰ ਰਹੇ ਆ, ਹਰਿਆਣੇ ਦੇ ਮੁੱਖ ਮੰਤਰੀ ਹੈ। ਪਰ ਨਰਿੰਦਰ ਕੌਰ ਭਰਾਜ ਜੀ ਮੈਂ ਪੁੱਛਣਾ ਚਾਹੁੰਦਾ, ਮੇਰੀ ਉਹ ਫੇਰ ਬਾਰ-ਬਾਰ ਕਹਿ ਰਿਹਾ ਕਿ ਉਹ ਅੱਜ ਉਹ ਚੁਣੇ ਹੋਏ MLA ਹੈ, ਮੇਰੀ ਉਹ ਭੈਣ ਹੈ, ਪਰ ਕੁਛ ਦੇਰ ਪਹਿਲਾਂ ਉਹਨਾਂ ਦੀ ਵੀਡੀਓ ਉਹਨਾਂ ਦੀ ਵੀ ਇੱਕ ਆਈ ਸੀ ਬਾਹਰ, ਉਸ ਤੇ ਇਨਸਾਫ ਮਿਲ ਗਿਆ ਪੰਜਾਬ ਦੇ ਲੋਕਾਂ ਨੂੰ।
ਹਾਂ
ਇੱਕ ਵੀਡੀਓ ਟਰੱਕ ਯੂਨੀਅਨ ਦੀ ਵੀ ਆਈ ਸੀ, ਉੱਤੇ ਵੀ ਪੁੱਛਣਾ ਚਾਹੁੰਦਾ, ਉੱਤੇ ਵੀ MLA ਸਾਹਿਬ ਆਪਣਾ ਵਰਸ਼ਨ ਦੇਣ।
ਸਰ, BJP ਐਕਸ਼ਨ ਲਏਗੀ ਇੱਥੇ? BJP ਕੋਈ ਐਕਸ਼ਨ ਲਏਗੀ, ਜਾਂਚ ਕਰਵਾਏਗੀ ਇਸ ਨੂੰ ਲੈ ਕੇ?
ਜ਼ਰੂਰ BJP ਜ਼ਰੂਰ ਜਾਂਚ ਕਰਾਉਣੀ ਚਾਹੀਦੀ ਹੈ, ਪਰ ਮੈਂ ਇੱਕ BJP ਦਾ ਕਾਰਜਕਰਤਾ ਨਾਤੇ ਨਹੀਂ, ਮੈਂ ਇੱਕ ਆਮ ਪੰਜਾਬ ਦਾ ਨਾਗਰਿਕ ਹੋਣ ਨਾਤੇ ਕਿ ਜਿੱਦਾਂ ਮੈਂ ਧੋਖੇ 'ਚ ਰਿਹਾ ਸੀ, ਹੋਰ ਕੋਈ ਪੰਜਾਬ ਦਾ ਕੋਈ ਵਾਸੀ ਧੋਖੇ 'ਚ ਨਾ ਰਵੇ, ਕਿਉਂਕਿ ਇਹ ਲੋਕ ਪੰਜਾਬ ਨੂੰ ਲੁੱਟਣ ਦੇ ਲਈ ਆਏ ਆ।
ਹਾਂ,
ਇਹ ਆਮ ਆਦਮੀ ਪਾਰਟੀ ਅੱਜ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਕੇ ਪੰਜਾਬ ਨੂੰ ਲੁੱਟ ਰਹੀ ਹੈ। ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਦੇ ਆਕਿਆ, ਉਹਨਾਂ ਦਾ ਆਏ ਦਿਨ ਨਏ ਤੋਂ ਨਿਆ ਕੋਈ ਪਲਾਨ ਹੁੰਦਾ ਹੈ। ਇਸ ਕਰਕੇ ਪੰਜਾਬ ਦੇ ਲੋਕ ਅੱਛੀ ਬਰਦਾਸ਼ਤ ਨਹੀਂ ਕਰਨਗੇ। ਮਿਸ਼ਨ ਲੋਟਸ ਨੂੰ ਮੈਂ ਬਿਲਕੁਲ ਫੇਲ ਕਹਿੰਦਾ, ਇਸ ਕਰਕੇ ਮਿਸ਼ਨ ਲੋਟਸ ਦਾ ਸਹਾਰਾ ਲੈਂਦੇ ਆ, ਇਹਨਾਂ ਕੋਲ ਹੋਰ ਰਸਤਾ ਕੋਈ ਨਹੀਂ ਹੈ।
ਸ਼ੀਤਲ ਜੀ, ਹੋਰ ਕਿਹੜੇ ਕਿਹੜੇ
ਪੰਜਾਬ ਦੇ ਮੁੱਖ ਮੰਤਰੀ ਅੱਜ ਜਲੰਧਰ ਨੇ, ਕਿਆ ਮਿਲੂਗੇ ਉਹਨਾਂ ਨੂੰ ਲੈ ਕੇ ਬੀਜੇਪੀ ਜਾਊਗੇ?
ਮੈਂ ਉਹਨਾਂ ਕੋਲ ਮਿਲਣਾ ਮੁੱਖ ਮੰਤਰੀ ਸਾਹਿਬ ਨੂੰ,
ਅੱਛਾ
ਨਹੀਂ, ਉਹ ਤਾਂ ਇੱਥੇ ਹੀ ਨੇ।
ਮੁੱਖ ਮੰਤਰੀ ਸਾਹਿਬ ਦੇ ਆਪਣੇ ਹੱਥਾਂ 'ਚ ਤਾਕਤ ਨਹੀਂ ਹੈ।
ਅੰਗੁਰਾਲ ਸਾਹਿਬ, ਜਿਹੜੇ ਤੁਸੀਂ MLA ਦਾ ਨਾਮ ਲੈਂਦੇ ਹੋ ਦੋ ਵਾਰ ਦੇ, ਦੁਆਬੇ ਤੋਂ, ਮਾਝੇ ਤੋਂ, ਮਾਲਵੇ ਤੋਂ, ਕਿੱਥੋਂ ਨੇ?
ਤੇ ਬਾਕੀ ਜਿਨ੍ਹਾਂ ਨੇ ਫੇਕ ਸਾਈਨ ਕੀਤੇ ਸੀ ਤੁਹਾਡੇ ਤਿੰਨਾਂ ਤੋਂ ਇਲਾਵਾ, ਉਹ ਕਿਹੜੇ MLA ਸੀ?
ਮਾਲਵੇ ਤੋਂ ਜਿਹੜੇ
ਜਿਹੜੇ ਬਾਕੀ ਤੁਸੀਂ ਕਹਿ ਰਹੇ ਹੋ ਕਿ 9 ਬੰਦਿਆਂ ਨੇ ਟੋਟਲ ਸਾਈਨ ਕੀਤੇ ਸੀ, ਕਾਲਸ ਤਾਂ ਤੁਹਾਨੂੰ ਤਿੰਨ ਬੰਦਿਆਂ ਨੂੰ ਆਈਆਂ ਸੀ।
ਦਸਾਂ ਦੀ ਫੋਟੋ ਬਣਾ ਲੈ ਮੇਰੇ ਕੋਲ, ਦਸਾਂ ਦੀ ਫੋਟੋ ਮੇਰੇ ਕੋਲ। ਡੀਜੀਪੀ ਸਾਹਿਬ ਨੂੰ ਅਸੀਂ ਜਾ ਕੇ ਐਪਲੀਕੇਸ਼ਨ ਦਿੱਤੀ ਸੀ, ਦਸਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਚਾਰ ਲੋਕ ਵਾਪਸ ਭੇਜ ਦਿੱਤੇ ਗਏ ਸੀ। ਦੁਬਾਰਾ ਫਿਰ ਮੈਂ ਦੱਸ ਰਿਹਾ, 14 ਤਰੀਕ 2022, 14 ਸਤੰਬਰ, ਸ਼ੀਸ਼ ਮਹਿਲ 50 ਨੰਬਰ, ਜਿਹਦੇ ਵਿੱਚ ਨਾਸ਼ਤੇ ਤੇ ਬੁਲਾਇਆ ਗਿਆ ਸਾਰਿਆਂ ਨੂੰ। ਉਸ ਤੋਂ ਬਾਅਦ ਸਾਰਿਆਂ ਨੂੰ ਸਮਝਾਇਆ ਗਿਆ ਕਿਸ ਕਿਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਜਾ ਕੇ ਬਾਅਦ ਲੋਕਾਂ ਨੂੰ ਬਾਈਟ ਦੇਣੀ ਹੈ।
ਅੱਛਾ ਸ਼ੀਤਲ ਸਾਹਿਬ,
ਉਹਨਾਂ ਵਿੱਚੋਂ ਮੈਂ ਜਿਹੜਾ ਦੋਸ਼ੀ ਸੀ, ਜਿਹਨੂੰ ਸਾਬਤ ਕੀ ਕਰ ਰਹੇ ਆ, ਜਿਹਨੂੰ ਕੋਲ ਆਈ ਸੀ, ਇਸ ਦਾ ਦੋਸ਼ੀ ਬਣਿਆ ਸੀ ਕਿ ਮੇਰੇ ਮੋਬਾਈਲ ਦੇ ਉੱਤੇ ਜਿਹੜਾ 25 ਕਰੋੜ ਦੀ ਗੱਲ ਕਰਨ ਵਾਲਾ ਇਨਸਾਨ, ਉਹਨੇ ਸਭ ਤੋਂ ਪਹਿਲਾਂ ਜਿਹੜਾ ਫੋਨ ਹੈ ਉਹ ਮੇਰੇ ਫੋਨ ਤੇ ਕੀਤਾ।
ਅਕਾਲੀ ਦਲ ਨੇ ਵੀ ਪਿਛਲੇ ਸਮੇਂ 'ਚ ਇਹਦਾ ਇਲਜ਼ਾਮ ਲਾਏ ਸੀ ਕਿ Operation Lotus ਨੂੰ ਲੈ ਕੇ ਬੀਜੇਪੀ ਤੇ।
ਅੱਛਾ ਸ਼ੀਤਲ ਸਾਹਿਬ, ਜਦੋਂ ਜਿਹੜਾ ਤੁਸੀਂ ਕੀਤਾ ਕਿ ਉੱਧਰ ਸਾਨੂੰ ਬੁਲਾਇਆ ਉਹਨਾਂ ਨੇ ਕਮਰੇ ਵਿੱਚ ਐਜ਼ ਏ ਲਾਈਕ ਏ ਇਵੈਂਟ ਤੁਸੀਂ ਦੱਸਦੇ ਹੋ, ਉਦੋਂ ਉਸ ਸਾਰੇ ਇਵੈਂਟ ਨੂੰ ਲੀਡ ਕਿੰਨੇ ਕੀਤਾ ਸੀ ਤੇ ਜੇ ਉਹ ਅੱਜ ਕੀਤਾ ਟੌਪ ਲੀਡਰਸ਼ਿਪ ਪਾਰਟੀ
ਉਸ ਦਿਨ ਜਿਹੜੇ ਇਸ ਪੰਜਾਬ ਦੇ AamAadmiParty ਦੇ ਪ੍ਰਭਾਰੀ, ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਜੀ,
ਕੌਣ ਉਹਨਾਂ ਨੇ ਕੀਤਾ ਤੇ
ਉਹਦੇ ਚ ਕੰਟੈਕਸਟ ਕੀ ਸੀਗਾ ਸਰ?
ਉਹਨਾਂ ਨੇ
ਉਸ ਇਵੈਂਟ ਦਾ ਕੰਟੈਕਸਟ ਕੀ ਸੀਗਾ?
ਅੱਜ ਕਿੰਨੇ ਰੋਲ ਅਦਾ ਕੀਤਾ ਹੋਏਗਾ?
ਉਸ ਇਵੈਂਟ ਦਾ ਕੰਟੈਕਸਟ ਕੀ ਸੀ? ਕੀ ਕਿਹਾ ਸੀ ਉਸ ਇਵੈਂਟ ਵਿੱਚ ਉਹਨਾਂ ਨੇ ਤੁਹਾਨੂੰ ਕਿ ਤੁਹਾਨੂੰ ਫੋਨ, ਤੁਸੀਂ ਕਹਿਣਾ ਕਿ ਸਾਨੂੰ ਫੋਨ ਕਰ ਰਹੇ ਆ?
ਮਿਸ਼ਨ ਲੋਟਸ। ਹਾਂਜੀ ਜੀ,
ਮਤਲਬ
ਅੱਛਾ, ਇੱਕ ਚੀਜ਼ ਹੋਰ ਵੀ ਕਰੋ, ਜਿਹੜੇ ਤੁਸੀਂ MLA ਸਾਹਿਬ ਦਾ ਨਾਮ ਲੈਂਦੇ ਵੀ ਨਾਮ ਨਾ ਲੈ ਕੇ ਹੁਣ ਗੁਰੇਜ਼ ਕੀ ਰਹਿ ਗਿਆ?
ਕਿਹਨਾਂ ਦਾ
ਦੋ ਵਾਰ ਦੇ MLA ਜਿਨ੍ਹਾਂ ਨੇ ਸਾਈਨ ਕਰਨ ਤੋਂ ਮਨਾ ਕੀਤਾ, ਨਾਮ ਕੀ ਹੈ?
ਤੁਹਾਨੂੰ ਲੱਗ ਗਿਆ ਪਤਾ? ਮਹਿਲਾ MLA ਕਹਿੰਦੇ ਨੇ ਦੋ ਵਾਰ ਦੇ MLA check ਕਰ ਲਓ ਪਏ ਆ।
that means ਜੇ ਸਰ ਉਹਨਾਂ ਨੇ ਆ ਕਿਹਾ ਕਿ ਤੁਸੀਂ ਇਹ ਕਲੇਮ ਕਰਨਾ ਕਿ ਸਾਨੂੰ ਬੀਜੇਪੀ ਫੋਨ ਕਰ ਰਹੀ ਹੈ, ਉੱਥੇ ਬੁਲਾ ਕੇ ਤੁਹਾਨੂੰ ਆ ਕਿਹਾ, that means ਤੁਸੀਂ ਸਾਰਿਆਂ ਨੇ ਉਹ ਮੰਨ ਲਿਆ ਤੇ ਇੱਕ MLA ਨਹੀਂ, ਮੈਂ ਮੰਨਦਾ ਥੋੜੀ ਆ, ਮੈਂ ਘੁਮਾ ਨਹੀਂ ਰਿਹਾ, ਮੈਂ ਬਹੁਤ ਸਿੱਧੀ ਗੱਲ ਪੁੱਛ ਰਿਹਾ।
ਮੈਂ ਤੁਹਾਨੂੰ ਆਡੀਓ ਸੁਣਾ ਦਿਆਂ, ਤੁਸੀਂ ਬਾਰ ਬਾਰ ਗੱਲ ਨੂੰ ਘੁਮਾ ਰਹੇ ਹੋ। ਮੈਂ ਕਹਿ ਰਿਹਾ ਕਿ ਮੈਨੂੰ ਕੋਲ ਜਿਸ ਦਿਨ ਮੈਨੂੰ ਕੋਲ 14 ਸਤੰਬਰ ਤੋਂ ਪਹਿਲੇ ਜਿਹੜੀ ਕੋਲ ਮੈਨੂੰ ਆਈ ਹੈ 2022 ਚ, ਮੈਨੂੰ MLA ਬਣੇ ਨੂੰ 5 ਮਹੀਨੇ ਹੋਇਆ ਸੀ।
ਨਹੀਂ ਤੁਸੀਂ ਮੇਰਾ ਸਵਾਲ ਤਾਂ ਸੁਣੋ।
ਮੇਰਾ ਸਵਾਲ ਲੈ ਲਓ, ਮੇਰਾ ਸਵਾਲ, ਮੈਨੂੰ MLA ਬਣੇ ਨੂੰ 5 ਮਹੀਨੇ ਹੋਇਆ ਸੀ।
ਜੀ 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 ਬਿਲਕੁਲ।
5 ਮਹੀਨੇ ਦੇ ਵਿੱਚ ਕਦੀ ਵੀ ਕੋਈ ਪਾਰਟੀ ਨੂੰ ਨਹੀਂ ਜਾਣ ਪਾਉਂਦਾ। ਮੈਂ ਕੋਈ AamAadmiParty ਦਾ ਪੁਰਾਣਾ ਕਾਰਜਕਰਤਾ ਨਹੀਂ ਸੀ, ਮੈਂ ਨਵਾਂ 5 ਮਹੀਨੇ ਦਾ MLA ਸੀ। ਮੈਨੂੰ ਵੀ ਗੁੰਮਰਾਹ ਕੀਤਾ ਗਿਆ। ਮੇਰੇ ਕੋਲ ਕਈ MLA, ਜਿੱਦਾਂ ਅੱਜ ਮੇਰੀ ਛੋਟੀ ਭੈਣ ਨਰਿੰਦਰ ਕੌਰ ਆਈ ਹੈ ਮੀਡੀਆ ਦੇ ਸਾਹਮਣੇ, ਮੈਂ ਕਲੀਅਰ ਕਹਿ ਸਕਦਾ
ਗੁੰਮਰਾਹ ਕਿਹਨੇ ਕੀਤਾ ਗਿਆ ਸਰ? ਗੁੰਮਰਾਹ ਦਾ ਸਮਝ ਨਹੀਂ ਆ ਰਿਹਾ ਕਿ ਤੁਹਾਡੇ ਸਾਹਮਣੇ ਸਾਰਾ ਕੁਝ ਉਹਨਾਂ ਨੇ ਕਿਹਾ ਤੇ ਤੁਸੀਂ ਐਕਸੈਪਟ ਕਰ ਲਿਆ।
ਗੁੰਮਰਾਹ ਕਰਕੇ ਕੀਤਾ ਸਭ
ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਕਿ ਤੁਸੀਂ ਕਲੇਮ ਕਰਨਾ ਹੈ ਕਿ ਸਾਨੂੰ ਕਾਲਸ ਆ ਰਹੀਆਂ ਬੀਜੇਪੀ ਵੱਲੋਂ ਤੇ ਤੁਸੀਂ ਉਹ ਐਕਸੈਪਟ ਕਰ ਲਿਆ।
ਗੁੰਮਰਾਹ ਮੈਂ ਕਿਸ ਕਰਕੇ ਕਹਿ ਰਿਹਾ, ਮੈਂ ਦੁਬਾਰਾ ਰਿਪੀਟ ਕਰਨਾ ਚਾਹ ਰਿਹਾ, ਮੈਂ ਰਿਪੀਟ ਕਰ ਰਿਹਾ, ਦੁਬਾਰਾ ਫਿਰ ਰਿਪੀਟ ਕਰ ਰਿਹਾ ਕਿ ਜਿਨ੍ਹਾਂ ਲੋਕਾਂ ਦੀ ਮੈਨੂੰ ਕਾਲ ਆਈ 2 ਸਾਲ ਪਹਿਲੇ 14 ਸਤੰਬਰ ਤੱਕ 2022, ਉਹਨਾਂ ਲੋਕਾਂ ਦੀ 2023 ਚ ਵੀ ਮੈਨੂੰ ਕਾਲ ਆਈ ਹੈ ਉਸੇ ਨੰਬਰ ਤੋਂ, ਠੀਕ ਹੈ? ਉਹੀ ਨੰਬਰ ਤੋਂ 2 ਸਾਲ ਬਾਅਦ ਮੈਨੂੰ ਕਿਉਂ ਕਾਲ ਆਉਂਦੀ ਹੈ?
ਸਰ, ਮੈਂ ਤੁਹਾਡੀ
ਮੈਂ 2023 ਦੇ ਵਿੱਚ ਵੀ ਕੰਪਲੇਂਟ ਡੀਜੀਪੀ ਸਾਹਿਬ ਨੂੰ ਕੀਤੀ। ਉਸ ਤੋਂ ਬਾਅਦ ਗੁੰਮਰਾਹ ਕਰਕੇ ਕਹਿ ਰਿਹਾ ਕਿ ਮੈਂ ਆਪਣੇ ਆਪ ਨੂੰ ਸਮਝਦਾ ਕਿ ਮੈਨੂੰ ਸਹੀ ਫੋਨ ਆਇਆ।
ਉਹ ਕਾਲ ਦੇ ਵਿੱਚ ਤੁਹਾਨੂੰ ਦੁਬਾਰਾ ਕਾਲ ਆਈ, ਉਹ 'ਚ ਕਿਹਾ ਕੀ ਗਿਆ, ਉਹ ਤਾਂ ਦੱਸੋ।
ਮੈਨੂੰ ਉਹ ਸਹੀ ਕਾਲ ਸਮਝ ਕੇ ਮੈਂ ਡੀਜੀਪੀ ਕੋਲ ਗਿਆ ਸੀ।
ਮੈਂ ਤੁਹਾਡੀ ਸਾਰੀ ਗੱਲ ਮੰਨਣ ਨੂੰ ਤਿਆਰ ਹਾਂ। ਮੈਂ ਬਸ ਇੰਨਾ ਕਹਿ ਰਿਹਾ ਕਿ ਤੁਸੀਂ ਜਿਹੜੇ MLAs ਜਿਹੜੇ ਉੱਥੇ 9 ਦੇ 9 ਹੈਗੇ ਹੋ ਜਾਂ 13 ਹੈਗੇ ਹੋ, ਤੁਸੀਂ ਉਹ ਐਕਸੈਪਟ ਕਰ ਲਿਆ ਤੇ ਤੁਹਾਡੇ ਵਿੱਚੋਂ ਇੱਕ ਨੇ ਨਹੀਂ ਕੀਤਾ, ਇੱਕ ਨੇ ਸਾਈਨ ਨਹੀਂ ਕੀਤੇ। ਜਿਨ੍ਹਾਂ ਨੇ ਐਕਸੈਪਟ ਕਰ ਲਿਆ, ਉਹਨਾਂ ਨੇ ਸਾਈਨ ਕਰ ਲਏ। ਇਹ ਇੰਨੀ ਕੁ ਗੱਲ ਆ।
ਇਹ ਉਹ ਜਵਾਬ ਦੇਣਗੇ ਨਾ, ਮੈਂ ਨਹੀਂ ਦੇ ਸਕਦਾ। ਮੈਂ ਸਹੀ ਸਾਈਨ ਕੀਤੇ ਹੈ।
ਅੱਛਾ ਸ਼ੀਤਲ ਇੱਕ ਸੈਕਿੰਡ, ਇੱਕ ਸੈਕਿੰਡ ਸ਼ੀਤਲ ਜੀ, ਇੱਕ ਆਖਰੀ ਸਵਾਲ ਲੈ ਲਓ।
ਮੈਂ ਆਡੀਓ ਦੇ ਮੁਤਾਬਕ ਸਾਈਨ ਕੀਤੇ ਹੈ।
AamAadmiParty ਨੇ Operation Lotus ਨੂੰ ਲੈ ਕੇ ਬੀਜੇਪੀ ਦਾ ਨਿਸ਼ਾਨਾ ਸਾਧਿਆ ਸੀ। 24 ਦੇ ਐਮਪੀ ਇਲੈਕਸ਼ਨ ਸੀਗੇ, ਉਸ ਸਮੇਂ ਅਕਾਲੀ ਦਲ ਨੇ ਵੀ ਕਹਿਤਾ ਸੀ Operation Lotus ਜਿਹੜਾ ਬੀਜੇਪੀ ਚਲਾ ਰਹੀ ਹੈ।
ਇਹ ਤੁਸੀਂ ਅਕਾਲੀ ਦਲ ਤੋਂ ਜਵਾਬ ਪੁੱਛ ਸਕਦੇ ਹੋ, ਮੇਰੇ ਕੋਲ ਨਹੀਂ।
ਨਹੀਂ, ਉਹਨਾਂ ਨੇ ਤਾਂ ਬੋਲਿਆ ਸੀ।
ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ।
ਇਹ ਬਿਆਨ ਤੁਹਾਡੇ ਵੀ ਆਏ ਸੀਗੇ ਵੀ ਆਪਰੇਸ਼ਨ ਚਲਾ ਰਹੀ ਹੈ।
ਮੈਂ 2022 ਚ ਆਈ ਸੀ ਬਿਆਨ।
ਹਾਂਜੀ।
ਮੇਰੇ 22 ਚ ਆਏ ਸੀ ਨਾ, ਉਹਦਾ ਮੈਂ 22 ਦਾ ਜਵਾਬ ਦੇਣਾ ਹੈ ਤੁਹਾਨੂੰ। ਮੇਰੇ 22 ਦਾ ਜਵਾਬ ਦੇਣਾ।
2.5 ਸਾਲ ਬਾਅਦ ਅੱਜ।
ਸਾਰਿਆਂ ਦਾ।